ਪੰਜਾਬ ਲੀਹਾਂ ਤੇ ਲਿਆਉਣਾ ਕਿਵੇਂ ਆ, ਰੰਗਲਾ ਬਣਾਉਣਾ ਕਿਵੇਂ ਆ?
ਉਹ ਵੀ ਲੁੱਟੇ ਰਹੇ, ਇਹ ਵੀ ਲੁੱਟ ਲੈਣਗੇ, ਕੀ ਹੋ ਜਾਊਗਾ? ਆਹੀ ਆਮ ਪਿੰਡਾਂ 'ਚ ਕਹਿੰਦੇ ਸੀ, ਯਾਰ ਲੁੱਟ ਲੈਣਗੇ, ਕੀ ਕਰ ਲਓਗੇ, ਪਹਿਲੇ ਵੀ ਲੁੱਟੇ ਰਹੇ। ਜਿਵੇਂ ਇਹ ਕਹਿੰਦਾ ਹੁੰਦਾ ਸੀ ਨਾ ਵੀ ਬੜੇ ਡਾਕਟਰ ਤੇ ਨਾਮ ਨਹੀਂ ਆਉਂਦਾ, ਝਾੜ ਫੂਕ ਕੇ ਕਰਾ ਕੇ ਦੇਖ ਲਓ ਸਾਤੇ, ਇਹ ਝਾੜੇ ਵਾਲੇ ਲੱਭੇ ਸੀਗੇ। ਇਹਨਾਂ ਨੂੰ ਪੰਜਾਬੀਆਂ ਨਾਲ ਜਾਂ ਆਮ ਲੋਕਾਂ ਨਾਲ ਕੋਈ ਦਰਦ ਨਹੀਂ ਹੈ। ਹੜ੍ਹਾਂ 'ਚ ਮਰ ਗਏ, ਕਿਸੇ ਦੇ ਡੰਗਰ ਹੜ੍ਹ ਗਏ, ਕਿਸੇ ਦੇ ਜ਼ਮੀਨਾਂ ਹੜ੍ਹ ਗਈਆਂ, ਕੋਈ ਦਰਦ ਨਹੀਂ ਨਾ। अफसरों और एमएलए के बीच की पुल का काम करेंगे, ਉਹ ਇਹ ਬੋਲ ਕੇ ਲਾਏ ਸੀ। ਪਰ ਉਹਨਾਂ ਨੂੰ ਟਾਸਕ ਪਤਾ ਕੀ ਦਿੱਤਾ ਸੀ? ਐਮਐਲਏ ਜੋ ਕਰਦਾ ਅਫਸਰ ਤੋਂ ਪੁੱਛ ਕੇ, ਕਿਉਂਕਿ ਲੈਣਾ ਉਹਨਾਂ ਅਫਸਰ ਤੋਂ ਹੀ ਹੈ। ਜਿਹੜੇ ਦਾ ਅਸਤੀਫਾ ਹੀ ਪਹਿਲਾਂ ਲੈ ਕੇ ਰੱਖਿਆ ਹੈ, ਉਹ ਕਿਵੇਂ ਬੋਲੂਗਾ? ਇਹ ਐਡਾ ਬਿਲਕੁਲ ਉਹੀ ਕਾਰਨ ਹੋਇਆ।
ਜਿਹੜੇ ਬੋਲਦੇ ਨਹੀਂ, ਚੁੱਪ ਹੈ। ਪੰਜਾਬ ਹੜ੍ਹਾਂ ਦੀ ਮਾਰ ਝੱਲ ਚੁੱਕਿਆ ਤੇ ਹਜੇ ਤੱਕ ਲੋਕ ਮੁੜ ਵਸੇਬੇ ਲਈ ਤਰਸ ਰਹੇ ਨੇ ਕਿ ਲੀਹ ਦੇ ਉੱਤੇ ਦੁਬਾਰਾ ਜ਼ਿੰਦਗੀ ਆਵੇ। ਇਸ ਨੂੰ ਲੈ ਕੇ ਵੱਖੋ ਵੱਖੀ ਸਿਆਸੀ ਪਾਰਟੀਆਂ ਦੀਆਂ ਆਪਣੀਆਂ ਰਣਨੀਤੀਆਂ ਨੇ। ਅੱਜ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਪਣੀ ਲੀਡਰਸ਼ਿਪ ਦੇ ਨਾਲ ਐਲਾਨ ਕੀਤਾ ਕਿ 30 ਸਤੰਬਰ ਤੋਂ ਉਹ ਵੀ ਵੱਖ-ਵੱਖ ਤਰ੍ਹਾਂ ਦੀ ਸੇਵਾ ਕਰਨਗੇ। ਪਰ ਦੂਜੇ ਪਾਸੇ ਜੋ ਸੱਤਾ ਧਿਰ ਸਰਕਾਰ ਨੇ ਪਹਿਲਾਂ ਤੋਂ ਕਈ ਵੱਡੇ ਐਲਾਨ ਕਰ ਰੱਖੇ ਨੇ, ਹੋਰ ਪਾਰਟੀਆਂ ਵੀ ਲੱਗੀਆਂ ਨੇ। ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਬੁਲਾਰੇ ਇਕਬਾਲ ਸਿੰਘ ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਇੱਕ ਪਾਸੇ ਤਾਂ ਤੁਸੀਂ ਆਪਣੀ ਲੀਡਰਸ਼ਿਪ ਦੇ ਨਾਲ ਅੱਜ ਪ੍ਰੈਸ ਕਾਨਫਰੰਸ ਦੇ ਜ਼ਰੀਏ ਐਲਾਨ ਕੀਤਾ ਕਿ ਡੀਜ਼ਲ ਦੀ ਸੇਵਾ, ਗ੍ਰੰਥੀ ਸਿੰਘਾਂ ਨੂੰ ਜਾਂ ਮੰਦਿਰ ਦੇ ਪੁਜਾਰੀਆਂ ਨੂੰ ਉਹਨਾਂ ਨੂੰ ਸੇਵਾ, ਮੁੜ ਵਸੇਬੇ ਲਈ ਹੋਰ ਲੋਕਾਂ ਦੀ ਸੇਵਾ। ਪਰ ਜਿੱਥੇ ਗੱਲ ਰਹੀ ਸਰਕਾਰ ਦੀ, ਜਿਨ੍ਹਾਂ ਦੇ ਹੱਥ ਵਾਗਡੋਰ ਹੈ, ਇੱਕ ਪਾਸੇ ਚੜ੍ਹਦੀ ਕਲਾ ਮਿਸ਼ਨ ਲੈ ਕੇ ਉਹ ਵੀ ਆ ਰਹੇ ਨੇ ਤੇ ਕੱਲਾ ਕੱਲਾ ਰੁਪਈਆ ਉਹਨਾਂ ਨੇ ਲੋਕਾਂ ਤੋਂ ਲੈ ਕੇ ਲੋਕਾਂ ਤੇ ਲਾਉਣ ਦਾ ਜਿਹੜਾ ਦਾਅਵਾ ਕੀਤਾ, ਉਹਨੂੰ ਕਿਵੇਂ ਵੇਖਦੇ ਹੋ?
ਨਹੀਂ ਦੇਖੋ, ਫਰਜ਼ ਤਾਂ ਇਹ ਸਰਕਾਰਾਂ ਦਾ ਹੀ ਹੁੰਦਾ। ਇਹ ਤਾਂ ਗੁਰੂਆਂ ਦੀ ਧਰਤੀ ਕਰਕੇ ਇੱਥੇ ਦਾਨ ਪੁੰਨ ਕਰਨ ਵਾਲੇ ਬਹੁਤ ਆਪਣੇ ਹੈਗੀਆਂ ਸੰਸਥਾਵਾਂ, ਹੋਰ ਵੱਖ-ਵੱਖ ਪਾਰਟੀਆਂ, ਇੰਡੀਵਿਜੂਅਲ ਵੀ ਕਰ ਰਹੇ ਹੈਗੇ, ਉਹ ਅਲੱਗ ਹੈਗਾ। ਪਰ ਜ਼ਿੰਮੇਵਾਰੀ ਜੇ ਆਪਾਂ ਦੇਖੀਏ ਤਾਂ ਸਰਕਾਰ ਦੀ ਹੀ ਬਣਦੀ ਹੁੰਦੀ ਹੈ, ਕਿਉਂਕਿ ਸਰਕਾਰ ਦਾ ਜਿਹੜਾ ਕੁਦਰਤੀ ਆਫਤਾਂ ਦਾ ਫੰਡ ਹੁੰਦਾ, ਇਹ ਹਰੇਕ ਬਜਟ ਚੋਂ ਪੰਜਾਬ ਸਰਕਾਰ ਵੀ ਰੱਖਦੀ ਹੈ ਅਤੇ ਕੇਂਦਰ ਸਰਕਾਰ ਵੀ ਰੱਖਦੀ ਹੈ, ਅਤੇ ਇਹਦਾ ਇੱਕ ਪੂਲ ਬਣ ਜਾਂਦਾ ਹੁੰਦਾ। ਅਤੇ ਉਹ ਪੂਲ 'ਚ ਜਿਹੜਾ 12,000 ਕਰੋੜ ਰੁਪਈਆ ਸਾਡਾ ਇਕੱਠਾ ਹੋਇਆ ਹੋਇਆ ਸੀ ਪੰਜਾਬ ਦਾ, ਅਤੇ ਹਰ ਸਟੇਟ ਦਾ ਹੀ ਹੈਗਾ, ਅਤੇ ਉਹਦੇ ਕੁਝ ਨੋਰਮਸ ਹੁੰਦੇ ਜੀ, ਅਤੇ ਉਹ ਜਿਹੜੇ ਨੋਰਮਸ ਹੁੰਦੇ ਉਹ ਹਰੇਕ ਸਟੇਟ ਨੇ ਆਪਣੇ ਅਕੋਰਡਿੰਗ ਹੀ ਉੱਥੇ ਜਾ ਕੇ ਫਾਈਨੈਂਸ ਕਮਿਸ਼ਨ ਜਿਹੜਾ ਬਹਿੰਦਾ ਉਹਦੇ ਕੋਲ ਰੱਖਣੇ ਹੁੰਦੇ ਵੀ ਸਾਡੇ ਇਹ ਦਿੱਕਤ ਆ ਜੀ, ਇਹਦੇ ਸਾਡੇ ਪੰਜਾਬ ਵਾਸਤੇ ਸਟੇਟ ਵਾਸਤੇ ਨੋਰਮ ਢਿੱਲੇ ਕਰੋ, ਕਿਉਂਕਿ ਜਿਹੜਾ ਫਾਈਨੈਂਸ ਕਮਿਸ਼ਨ ਬੈਠਦਾ ਇਹਨਾਂ ਦਿੱਕਤਾਂ ਨੂੰ ਦੂਰ ਕਰਨ ਵਾਸਤੇ ਬੈਠਦਾ ਹੁੰਦਾ। ਅਤੇ ਇਹਨਾਂ ਨਾਲ ਫਾਈਨੈਂਸ ਕਮਿਸ਼ਨ ਦੀ ਮੀਟਿੰਗ ਹੋਈ, ਉਹਦੇ 'ਚ ਕੋਈ ਗੱਲ ਹੀ ਨਹੀਂ ਰੱਖੀ। ਜਿਹੜਾ bhagwant mann ਕਹਿੰਦਾ ਹੁੰਦਾ ਸੀ ਸਾਨੂੰ ਪਤਾ, ਦੂਜੀਆਂ ਸਰਕਾਰਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਪੈਸਾ ਕਿਵੇਂ ਖਰਚਣਾ ਕੁਦਰਤੀ ਆਫਤਾਂ ਦਾ, ਸਾਡੇ ਕੋਲ ਪੈਸਾ ਪਿਆ। ਅੱਜ ਉਹ ਪੈਸਾ ਲੱਭ ਨਹੀਂ ਰਿਹਾ, ਉਹ ਕਿੱਥੇ ਗਿਆ?
ਪਰ ਮੁੱਖ ਮੰਤਰੀ ਤੇ ਆਪ ਤਰਸ ਰਹੇ ਹੈ, ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਟਾਈਮ ਹੀ ਦੇਣ ਨੂੰ ਤਿਆਰ ਨਹੀਂ। ਕਦੋਂ ਦੀ ਚਿੱਠੀ ਲਿਖੀ ਹੈ ਮੁਲਾਕਾਤ ਲਈ, ਸਮਾਂ ਹੀ ਨਹੀਂ ਮਿਲ ਰਿਹਾ।
ਦੇਖੋ, ਇੱਕ ਹੋ ਗਿਆ ਰਾਜਨੀਤਿਕ ਫਰੰਟ, ਬੀਜੇਪੀ, ਆਮ ਪਾਰਟੀ, ਹੋਰ ਕਾਂਗਰਸ, ਇਹ ਆਪਸ 'ਚ ਇਹਨਾਂ ਦੇ ਟਕਰਾਅ ਹੋ ਸਕਦੇ ਆ। ਇੱਕ ਸਾਡਾ ਸਿਸਟਮ ਬਣਿਆ ਹੋਇਆ ਜਿਹੜਾ ਫਾਈਨੈਂਸ ਦਾ ਆਪਾਂ ਕੰਮ ਚੱਲਦਾ ਸਾਰੇ ਸਟੇਟਾਂ ਦਾ, ਨਹੀਂ ਤਾਂ ਉਹ ਰੁਕ ਜੂਗਾ ਜੇ ਰਾਜਨੀਤੀ ਖੇਡਣ ਲੱਗ ਜਾ। ਉਹਦੇ 'ਚ ਕੋਈ ਰਾਜਨੀਤਿਕ ਪਾਰਟੀ ਰੋੜਾ ਨਹੀਂ ਅਟਕਾ ਸਕਦੀ। ਸਾਡਾ ਫਾਈਨੈਂਸ ਕਮਿਸ਼ਨ ਬੈਠਦਾ, ਸਾਡੇ ਕੈਗ ਦੀਆਂ ਆਡਿਟ ਹੁੰਦੀਆਂ, ਉਹ ਇੱਕ ਅਲੱਗ ਪਲੇਟਫਾਰਮ ਹੈ। ਉੱਥੇ ਤੁਹਾਨੂੰ GST council ਹੈ, ਉੱਥੇ ਤੁਹਾਨੂੰ ਆਪਣਾ ਰੱਖਣ ਦਾ ਪੂਰਾ ਮੌਕਾ ਮਿਲਦਾ। ਜਿਹੜੇ ਇਹ ਅੜਿੱਕੇ ਹੈ ਉੱਥੇ ਨਿਕਲਣੇ, ਨਾ ਕਿ ਮੋਦੀ ਯਾਰ ਮੋਦੀ ਸ਼ਾਹ ਨੇ ਕੱਢਣੇ ਹੈਗੇ। ਤੁਸੀਂ ਉੱਥੇ ਆਪਣਾ ਕੋਈ ਬੰਦਾ ਹੀ ਨਹੀਂ ਭੇਜਦੇ, ਜਾਂ ਜੋ ਭੇਜਦੇ ਉਹ ਵਿਚਾਰਾ ਕੋਈ ਅਫਸਰ ਹੈ, ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਉੱਥੇ ਆਪਣੀ ਗੱਲ ਰੱਖਣੀ ਕਿਵੇਂ। ਉੱਥੇ ਤਾਂ ਫਾਈਨੈਂਸ ਮਿਨਿਸਟਰ ਜਾਵੇ, ਮੁੱਖ ਮੰਤਰੀ ਆਪ ਜਾਵੇ, ਉੱਥੇ ਜਾ ਕੇ ਆਪਣੇ ਇਹ ਚੀਜ਼ਾਂ ਨੂੰ ਉੱਥੇ ਕਰੇ।
ਪਰ ਸਰਕਾਰ ਦੇ ਮੰਤਰੀ, ਤੁਸੀਂ ਵੀ ਸੁਣਿਆ ਹੋਣਾ, ਬਹੁਤ ਪ੍ਰੈਸ ਕਾਨਫਰੰਸਾਂ ਹੋ ਗਈਆਂ ਜਿਹਦੇ ਵਿੱਚ ਦਲੀਲ ਦਿੱਤੀ ਗਈ ਕਿ ਸੈਂਟਰ ਸਾਡਾ ਸਹਿਯੋਗ ਹੀ ਨਹੀਂ ਕਰਦਾ। 1600 ਕਰੋੜ ਦੀ ਇੱਕ ਨਿਗੂਣੀ ਜਿਹੀ ਰਾਸ਼ੀ ਐਲਾਨ ਕੇ ਪ੍ਰਧਾਨ ਮੰਤਰੀ ਚਲੇ ਗਏ, ਮੁੜ ਕੇ ਫਿਰ 12,000 ਕਰੋੜ ਤੇ ਪੇਚ ਫਸ ਗਿਆ। ਇੱਕ ਮੰਤਰੀ ਆ ਕੇ ਕਹਿੰਦੇ ਆ ਪੈਸੇ ਹੈ ਹੀ ਨਹੀਂ, ਇੱਕ ਕਹਿੰਦੇ ਹੈਗੇ ਆ ਪਰ ਵਰਤ ਨਹੀਂ ਸਕਦੇ। ਇਸ ਤਰ੍ਹਾਂ ਦੀਆਂ ਭਸੂੜੀਆਂ ਜਿਹੀਆਂ ਸਾਹਮਣੇ ਆਈਆਂ।
ਨਹੀਂ, ਭਸੂੜੀਆਂ ਮੈਂ ਉਹੀ ਤੁਹਾਨੂੰ ਕਹਿਣਾ ਨਾ, ਇਹ ਜਿਹੜਾ 12,000 ਕਰੋੜ ਰੁਪਈਆ, ਇਹ ਕੇਂਦਰ ਵੀ ਗਲਤ ਨਹੀਂ ਕਹਿ ਰਿਹਾ, 12,000 ਕਰੋੜ ਹੈਗਾ। ਪਰ ਜਦ ਇਹਨਾਂ ਨੇ ਕਰਜ਼ੇ ਦੀ ਲਿਮਟ ਵਧਾਈ ਸੀ ਨਾ ਵੀ ਸਾਨੂੰ ਕਰਜ਼ਾ ਚੱਕਣਾ, ਉਹਨਾਂ ਨੇ ਕਿਹਾ ਵੀ ਤੁਹਾਡੇ ਕੋਲ 12,000 ਕਰੋੜ ਪਿਆ ਹੈ, ਤੁਸੀਂ ਕਿਉਂ ਵਿਆਜ ਲਾਉਂਦੇ ਇੰਨਾ, ਉਹ ਵਰਤ ਲਓ। ਜਦੋਂ ਤੁਹਾਨੂੰ ਕਿਤੇ ਕੁਦਰਤੀ ਆਫਤਾਂ 'ਚ ਲੋੜ ਹੋਈ, ਜਿੰਨੇ ਕੁ ਦੀ ਲੋੜ ਹੋਈ, ਉਨਾ ਥੋੜ੍ਹਾ ਫਿਰ ਕਰਜ਼ਾ ਥੋੜ੍ਹਾ ਵਧਾ ਦਾਂਗੇ ਲਿਮਟ। ਆਹ ਹੈ ਜਿਹੜਾ ਪੇਚ ਹੈਗਾ। ਉਹਨਾਂ ਨੇ ਉੱਥੇ ਜਾ ਕੇ ਜਿਹੜਾ 12,000 ਕਰੋੜ ਰੁਪਏ ਉਹ ਤਾਂ ਇਹਨਾਂ ਨੇ ਕਢਾ ਕੇ ਖਾ ਲਿਆ। ਹੁਣ ਜਦ ਕੁਦਰਤੀ ਆਫਤਾਂ ਆ ਗਈਆਂ, ਉਹ ਹੁਣ ਲੋਨ ਦੇ ਰੂਪ 'ਚ ਇਹਨਾਂ ਨੂੰ ਮਿਲਣਾ। ਉੱਥੇ ਜਾ ਕੇ ਆਪਣੀ ਗੱਲ ਕਰਨ ਵੀ ਇਹ ਜਿਹੜੀ ਤੁਸੀਂ ਲਿਮਟ ਘਟਾਈ ਸੀ ਹੁਣ ਸਾਡੀ ਵਧਾ ਦਿਓ, ਤੁਹਾਨੂੰ 5000 ਕਰੋੜ ਦੀ ਲੋੜ ਹੈ, 6000 ਕਰੋੜ ਦੀ ਲੋੜ ਹੈ ਜਾਂ 12,000 ਕਰੋੜ ਦੀ ਲੋੜ ਹੈ, ਉਹ ਥੋੜ੍ਹਾ ਲੋਨ 'ਚ ਕਨਵਰਟ ਹੋ ਜਾਊਗਾ। ਪਰ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ, ਕਿਉਂਕਿ ਉਹ ਗੱਲਾਂ ਜਿਹੜੀਆਂ ਉਦੋਂ ਹੋਈਆਂ ਸੀ ਉਹ ਭੁੱਲ ਭੱਲ ਗਏ।
ਜਦੋਂ ਤੁਸੀਂ aam aadmi party ਦਾ ਹਿੱਸਾ ਸੀ ਉਦੋਂ ਤੋਂ ਲੈ ਕੇ ਅੱਜ ਭਾਵੇਂ ਤੁਹਾਡੇ ਸਿਆਸੀ ਵਖਰੇਵੇਂ ਆ, ਇੱਕ ਵੀ ਮੰਤਰੀ ਜਾਂ ਮੁੱਖ ਮੰਤਰੀ ਦੇ ਮੂੰਹੋਂ ਨਹੀਂ ਸੀ ਇੱਕ ਵਾਰੀ ਵੀ ਸੁਣਿਆ ਕਿ ਖਜ਼ਾਨਾ ਖਾਲੀ ਹੈ। ਕਹਿੰਦੇ ਪੁਰਾਣੇ ਦੱਸਦੇ ਹੁੰਦੇ ਸੀ ਪੀਪਾ, ਸਾਡਾ ਖਜ਼ਾਨਾ ਭਰਿਆ, ਸਾਨੂੰ ਪਤਾ ਲੋਕਾਂ ਦੇ ਵੱਲ ਮੂੰਹ ਕਿਵੇਂ ਕਰਨਾ ਖਜ਼ਾਨੇ ਦਾ। ਪਰ ਹੁਣ ਗੱਲਾਂ ਇਹ ਆ ਰਹੀਆਂ ਕਿ ਜਾਇਦਾਦਾਂ ਵੇਚਣੀਆਂ ਪੈਣੀਆਂ, ਹੁਣ ਕਰਜ਼ੇ ਚੁੱਕਣੇ ਪੈਣੇ ਆ, ਕਰਜ਼ੇ ਦੀ ਰਕਮ ਵਧੀ ਤੁਰੀ ਜਾਂਦੀ ਹੈ। ਇਹ ਖਜ਼ਾਨਾ ਖਾਲੀ ਹੈ, ਪੀਪਾ ਹੈ, ਕੀ ਤੁਸੀਂ ਕਿਵੇਂ ਸਮਝਦੇ ਹੋ?
ਨਹੀਂ, ਦਰਅਸਲ ਇਹਨਾਂ ਨੂੰ ਪਤਾ ਤਾਂ ਹੈ ਹੀ ਨਹੀਂ। ਇਹ ਤਾਂ ਅੰਨਾ ਹਜ਼ਾਰੇ ਨੇ ਮੂਵਮੈਂਟ ਖੜ੍ਹੀ ਕਰੀ, ਸਿੱਧਾ ਹੀ ਕੋਈ ਸੋਸ਼ਲ ਵਰਕਰ ਸੀ, ਕੋਈ ਪੱਤਰਕਾਰ ਸੀ, ਕੋਈ ਵੀਡੀਓ ਐਡੀਟਰ ਸੀ, ਉਹ ਆ ਗਏ ਇੱਧਰੋਂ ਉੱਧਰੋਂ ਬਣ ਕੇ ਕੁੰਭਾ ਬਣ ਗਿਆ, ਸਰਕਾਰਾਂ ਬਣ ਗਈਆਂ। ਟੈਕਨੀਕਲ ਤਾਂ ਗੱਲਾਂ ਪਤਾ ਹੀ ਨਹੀਂ ਸੀ। ਜਿਵੇਂ ਜਦ ਹੁਣ ਮੈਨੂੰ ਟੈਕਨੀਕਲ ਗੱਲਾਂ ਨਹੀਂ ਪਤਾ, ਮੈਂ ਕੋਈ ਸਾਰਾ ਥੋੜ੍ਹੀ ਜਾਣਦਾ ਸਰਕਾਰ ਕਿਵੇਂ ਚੱਲਦੀ ਹੁੰਦੀ। ਮੈਂ ਟੈਕਨੋਕਰੇਟ ਦੀ ਇੱਕ ਐਡਵਾਈਜ਼ਰੀ ਕਮੇਟੀ ਬਣਾਊਂਗਾ। ਜਿਹੜੀ ਸਟੇਟ 'ਚ ਤੁਸੀਂ ਰੂਲ ਕਰਨਾ, ਉਹ ਸਟੇਟ ਦੇ ਜਿਹੜੇ ਟੈਕਨੋਕਰੇਟ ਹੈ ਤੁਹਾਡੇ, ਉਹ ਐਡਵਾਈਜ਼ਰਾਂ ਦੀ ਇੱਕ ਕਮੇਟੀ ਬਣਨੀ ਚਾਹੀਦੀ। ਪਰ ਇਹਨਾਂ ਨੇ ਪੰਜਾਬ ਇੱਕ ਬਣਾਇਆ ਹੈ, ਉਹ ਜਿਹੜਾ ਕਿਆ ਕਹਿੰਦੇ ਉਹਨੂੰ, ਮੈਂ ਨਾਮ ਭੁੱਲ ਗਿਆ ਉਹਦਾ। ਨਹੀਂ ਨਹੀਂ ਨਹੀਂ, ਪੰਜਾਬ ਡਿਵੈਲਪਮੈਂਟ ਕਮਿਸ਼ਨ ਹਾਂ ਬਣਾਇਆ, ਉਹਦੇ 'ਚ ਇੱਕ ਵੀ ਪੰਜਾਬੀ ਨਹੀਂ ਹੈ। ਦੇਖੋ, ਬਣਾਉਣਾ ਤਾਂ ਉਹ ਪੰਜਾਬੀਆਂ ਦੀ ਕਮਿਸ਼ਨ ਬਣਾਉਣਾ ਚਾਹੀਦਾ ਸੀਗਾ। ਉਹਨਾਂ ਨਵੀਆਂ ਨਵੀਆਂ ਪਾਲਿਸੀਆਂ ਘੜਨੀਆਂ ਸੀ, ਫਿਰ ਤੁਹਾਨੂੰ ਰੈਵਨਿਊ ਆਉਣਾ ਸੀ, ਫਿਰ ਉਹ ਖਜ਼ਾਨਾ ਭਰਨਾ ਸੀ, ਫਿਰ ਤੁਸੀਂ ਉਹਦੀਆਂ ਸਹੂਲਤਾਂ ਦੇਣੀਆਂ ਸੀ। ਹੁਣ ਇਹਨਾਂ ਤੇ ਉਹ ਕੰਮ ਤਾਂ ਹੋਇਆ ਹੀ ਨਹੀਂ। ਉਹ ਸਾਰੇ ਯੂਪੀ, ਬਿਹਾਰ, ਕਿੱਥੋਂ ਜਿੱਥੋਂ ਲਿਆ ਕੇ ਬਸ ਐਡਜਸਟਮੈਂਟ ਕਰੀ ਹੋਈ ਹੈ। ਉਹ ਤਨਖਾਹਾਂ ਲਾਈਆਂ ਵੀਆਂ ਮੋਟੀਆਂ ਉਹਨਾਂ ਦੀਆਂ। ਉਹਨਾਂ ਦਾ 3 ਸਾਲ ਦਾ ਦੇਖੋ ਨਾ ਕੰਮਕਾਜ ਕੀ ਹੈ, ਜ਼ੀਰੋ।
ਤੇ ਜਦੋਂ ਤੁਸੀਂ ਪਾਰਟੀ ਦੇ ਅੰਦਰ ਸੀ, ਤੁਸੀਂ ਨਹੀਂ ਕਦੇ ਫੀਡਬੈਕ ਭੇਜੀ ਸੀ ਉੱਪਰਲਿਆਂ ਨੂੰ, ਹਾਈ ਕਮਾਂਡ ਨੂੰ ਜਾਂ ਪੰਜਾਬ ਦੀ ਲੀਡਰਸ਼ਿਪ ਨੂੰ ਕਿ ਆਪਾਂ ਇਹਨਾਂ ਗੱਲਾਂ ਤੋਂ ਬਚੀਏ, ਬਰਬਾਦ ਕਰ ਦੇਣਗੀਆਂ ਇੱਕ ਦਿਨ?
ਨਹੀਂ, ਮੈਂ ਜੇ ਬੋਲਦਾ ਸੀ ਤਾਂ ਹੀ ਅੱਜ ਪਾਰਟੀ ਤੋਂ ਬਾਹਰ ਐ, ਨਹੀਂ ਭਰਿਆ ਮੇਲਾ ਛੱਡ ਕੇ ਕੋਈ ਬਾਹਰ ਆਉਂਦਾ? ਮੈਂ ਯਾਰ ਪੰਜਾਬ ਦਰਦੀ ਆ, ਮੈਨੂੰ ਨਹੀਂ ਚੰਗਾ ਲੱਗਦਾ ਵੀ ਹਾਂ ਯਾਰ ਤੁਸੀਂ ਆਪਣੇ ਫੀਲਿੰਗਾਂ ਚੱਕੋ, ਸਿਕਿਉਰਟੀਆਂ ਲੈ ਕੇ ਬੜ ਬੜੇ ਹੂਟਰ ਮਾਰਦੇ ਫਿਰੋ। ਯਾਰ ਸਾਨੂੰ ਇੱਕ ਮੌਕਾ ਦਿੱਤਾ ਸੀ ਪੰਜਾਬੀਆਂ ਨੇ, ਤੁਸੀਂ ਕੰਮ ਕਰੋ। ਮੈਂ ਤਾਂ ਪਹਿਲਾਂ ਦੇ ਇਹਨਾਂ ਦੀ ਜਾਨ ਨੂੰ ਪਿੱਟਦਾ ਰਿਹਾ। ਪਹਿਲੇ ਵਾਰ ਜਦ ਇਹਨਾਂ ਨੇ ਸਰਕਾਰ ਬਣੀ ਹੈ, ਉਦੋਂ ਤੋਂ ਹੀ ਮੈਂ ਇਹਨਾਂ ਨੂੰ ਫੜ ਲਿਆ ਸੀਗਾ। ਇਹ ਜਦੋਂ ਬੱਸਾਂ ਲੈ ਕੇ ਅੰਮ੍ਰਿਤਸਰ ਗਏ, ਮੈਂ ਕਿਹਾ ਗਲਤ ਹੈ ਕੰਮ ਇਹ ਥੋੜਾ। ਮੇਰੀਆਂ ਗੱਲਾਂ ਉਦੋਂ ਤੋਂ ਚੁੱਭਦੀਆਂ ਸੀ। ਫਿਰ ਸਾਰਾ ਡਰਾਫਟ ਲਾ ਦੂਗਾ ਜੀ ਮੇਰੇ ਕੋਲ ਬਣਿਆ ਪਿਆ। ਮੈਂ ਕਿਹਾ ਮੈਨੂੰ ਇੱਕ ਘੰਟਾ ਦੇ ਦਿਓ, ਮੈਂ ਤੁਹਾਡੇ ਸਾਰਾ ਬਣਾ ਬਣਾ ਦਿੰਦਾ ਕਿਵੇਂ ਪੰਜਾਬ ਨੇ ਚੱਲਣਾ। ਨਹੀਂ, ਇਹਨਾਂ ਕੋਲ ਇਹਨਾਂ ਨੂੰ ਤਾਂ ਯਾਰ ਹੋਰ ਹੀ ਬਸ ਨਾ ਵੀ ਆ ਅਸੀਂ ਸੱਤਾ 'ਚ ਆ ਗਏ, ਜਿਵੇਂ ਹੰਕਾਰ ਨਹੀਂ ਆ ਜਾਂਦਾ ਵੀ ਤੁਹਾਨੂੰ ਕੋਈ ਇਮਾਨਦਾਰ ਜਾਂ ਕੋਈ ਸਮਝਦਾਰ ਬੰਦਾ ਵੀ ਕੋਈ ਸਲਾਹ ਦੇਵੇ, ਉਹ ਵੀ ਭੈੜੀ ਲੱਗਦੀ ਹੈ ਵੀ ਨਹੀਂ ਇਹਨਾਂ ਟੋਕਣਾ ਹੀ ਹੈ। ਉਹ ਯਾਰ ਪੰਜਾਬ ਡੁੱਬਦਾ ਜਾਂਦਾ, ਕੋਈ ਸੋਚੂਗਾ ਕਿ ਨਹੀਂ ਸੋਚੂਗਾ? ਸਟੇਜਾਂ ਤੇ ਤਾਂ ਅਸੀਂ ਬੜ ਤਿੰਗੜਦੇ ਹੁੰਦੇ ਸੀ, ਹਾਂ ਕਰ ਦਾਂਗੇ, ਉਹ ਕਰ ਦਾਂਗੇ। ਜਦੋਂ ਹੁਣ
ਪਰ ਜਿਨ੍ਹਾਂ ਲੋਕਾਂ ਨੂੰ ਕੁਰਸੀਆਂ ਦਿੱਤੀਆਂ ਪੰਜਾਬ ਦੇ ਲੋਕਾਂ ਨੂੰ ਭਰੋਸਾ ਕਰਕੇ, ਉਹਨਾਂ ਵਿੱਚ ਮਾੜੀ ਮੋਟੀ ਤਾਂ ਸਮਝ ਹੋਊਗੀ ਨਾ ਕਿ ਪੰਜਾਬ ਲੀਹਾਂ ਤੇ ਲਿਆਉਣਾ ਕਿਵੇਂ ਆ, ਰੰਗਲਾ ਬਣਾਉਣਾ ਕਿਵੇਂ ਆ।
ਨਹੀਂ ਨਹੀਂ, ਇਹ ਪਤਾ ਕੀ ਹੁੰਦਾ, ਪੰਜਾਬੀ ਤਜਰਬੇ ਬਹੁਤ ਕਰਦੇ ਆ। ਇਹ ਕੋਈ ਇਹਨਾਂ ਨਾਲ ਹਮਦਰਦੀ ਨੂੰ ਨਹੀਂ ਇਹਨਾਂ ਨੂੰ ਸਰਕਾਰ ਫੜਾਈ। ਉਹ ਪਹਿਲਿਆਂ ਨੇ ਦੁਖੀ ਇੰਨਾ ਕਰਤਾ ਸੀ, ਉਹਨਾਂ ਨੂੰ ਸਜ਼ਾ ਦੇਣ ਵਾਸਤੇ ਇਹਨਾਂ ਨੂੰ ਕਿਹਾ ਵੀ ਚੱਲ ਉਹ ਵੀ ਲੁੱਟੇ ਰਹੇ, ਇਹ ਵੀ ਲੁੱਟ ਲੈਣਗੇ, ਕੀ ਹੋ ਜਾਊਗਾ। ਆਹੀ ਆਮ ਪਿੰਡਾਂ 'ਚ ਕਹਿੰਦੇ ਸੀ ਯਾਰ ਲੁੱਟ ਲੈਣਗੇ, ਕੀ ਕਰ ਲਓਗੇ, ਪਹਿਲੇ ਵੀ ਲੁੱਟੇ ਰਹੇ। ਉਹਨਾਂ ਨੇ ਇੱਕ ਤਜਰਬਾ ਕਰਿਆ ਵੀ ਸ਼ਾਇਦ ਜਿਵੇਂ ਇਹ ਕਹਿੰਦਾ ਹੁੰਦਾ ਸੀ ਨਾ ਵੀ ਬੜੇ ਡਾਕਟਰ ਤੇ ਆਰਾਮ ਨਹੀਂ ਆਉਂਦਾ, ਝਾੜ ਫੂਕ ਕੇ ਕਰਾ ਕੇ ਦੇਖ ਲਓ ਸਾਤੇ। ਇਹ ਝਾੜੇ ਵਾਲੇ ਲੱਭੇ ਸੀਗੇ ਵੀ ਚਲੋ ਝਾੜ ਫੂਕ ਕੇ ਕਰਾ ਲਓ, ਇਹਨਾਂ ਤੋਂ ਸ਼ਾਇਦ ਆਰਾਮ ਆ ਜਾਏ। ਪਰ ਉਹ ਕਹਿੰਦੇ ਨੇ ਵੀ ਜਿਵੇਂ ਜਿਵੇਂ ਰਾਜ ਕੀ ਮਰਜ਼ ਬੜਤੀ ਗਈ, ਉਹ ਇਹਨਾਂ ਦਾ ਹਾਲ ਹੋ ਗਿਆ, ਇਹਨਾਂ ਪੰਜਾਬ ਜਮੇਂ ਡੋਬਤਾ।
ਇੱਕ ਮੈਨੂੰ ਇਹ ਦੱਸੋ ਜੀ, ਜਿਵੇਂ ਪੰਜਾਬ ਡੋਬਣ ਦੀ ਗੱਲ ਤੁਰਦੀ ਹੈ, ਸਰਕਾਰ ਨੇ ਇੱਕ ਮਿਸ਼ਨ ਸ਼ੁਰੂ ਕੀਤਾ ਕਿ ਰੰਗਲਾ ਪੰਜਾਬ ਨਾਮ ਦੇ ਉੱਥੇ ਵੈਬਸਾਈਟ ਤੇ ਪੈਸੇ ਪਾਓ, ਕੱਲਾ ਕੱਲਾ ਰੁਪਈਆ ਤੁਹਾਡੇ ਤੇ ਹੀ ਲਾਵਾਂਗੇ। ਸਰਕਾਰ ਦਾ ਇਹ ਜਿਹੜਾ ਚੁੱਕਿਆ ਹੋਇਆ ਸਟੈਪ ਤੁਹਾਨੂੰ ਠੀਕ ਲੱਗਦਾ?
ਦੇਖੋ, ਸ਼ਬਦ ਇਹਨਾਂ ਕੋਲ ਬਹੁਤ ਹੈ, ਸ਼ਬਦਾਂ ਦੇ ਧਨੀ ਹੈ ਬਸ। ਯਾਰ ਸਲੋਗਨਾਂ ਨਾਲ ਢਿੱਡ ਭਰ ਜੂਗਾ? ਸਾਡਾ ਸਿਸਟਮ ਬਣਿਆ ਹੋਇਆ, ਸੀਐਮ ਰਿਲੀਫ ਫੰਡ ਹੈਗਾ, ਉਹਦੀ ਆਡਿਟ ਹੁੰਦੀ ਹੈ, ਸੀਏਜੀ ਆਡਿਟ ਕਰਦੀ ਹੈ। ਇਹਦਾ ਜਿਹੜਾ ਥੋੜਾ ਰੰਗਲਾ ਪੰਜਾਬ, ਇਹਦਾ ਆਡਿਟ ਕੌਣ ਕਰੂਗਾ? ਪਹਿਲਾਂ ਤਾਂ ਇਹਨਾਂ ਨੇ ਪੁੱਛਿਆ। ਦੇਖੋ, ਕਿਸੇ ਨੇ ਵੀ ਪੈਸਾ ਦੇਣਾ, ਆਪਣੀ ਮਿਹਨਤ ਦਾ ਪੈਸਾ, ਉਹ ਕਿੱਥੇ ਲੱਗ ਰਿਹਾ ਉਹਨੂੰ ਪਤਾ ਤਾਂ ਲੱਗਣਾ ਚਾਹੀਦਾ। ਜੇ ਆਡਿਟ ਹੋਊਗੀ ਤਾਂ ਉਹਨੂੰ ਪਤਾ ਲੱਗੂ ਮੈਂ ਜੋ ਪੈਸਾ ਦਿੱਤਾ ਸੀ ਉਹ ਮੇਰਾ ਕਿੱਥੇ ਲੱਗਿਆ। ਜੇ ਸੀਐਮ ਰਿਲੀਫ ਫੰਡ ਚ ਲੰਦੇ ਇਹ, ਉਹਦੀ ਆਡਿਟ ਹੋਣੀ ਤੇ ਸੀਏਜੀ ਨੇ ਕੱਢ ਕੇ ਰੱਖ ਦੇਣਾ ਸੀ ਵੀ ਇੰਨਾ ਪੈਸਾ ਇੰਨੇ ਇਹ ਜ਼ਿਲ੍ਹੇ ਨੂੰ ਗਿਆ, ਇੰਨਾ ਪੈਸਾ ਇਹ ਜ਼ਿਲ੍ਹੇ ਨੂੰ ਗਿਆ, ਇਹ ਮਤਲਬ ਪੂਰਾ ਇੱਕ ਆਡਿਟ ਰਿਪੋਰਟ ਬਣ ਜਾਣੀ ਸੀ। ਹੁਣ ਤਾਂ ਉਹਦੇ 'ਚ ਮੈਨੂੰ ਇਹ ਦੱਸ ਦੇਣ ਵੀ ਉਹ ਪੈਸਾ ਪਤਾ ਲੱਗੂਗਾ ਕਿਸੇ ਨੂੰ ਜਿਨ੍ਹਾਂ ਨੇ ਦਿਆ। ਉਹ ਤੁਸੀਂ ਗੁਜਰਾਤ ਇਲੈਕਸ਼ਨ 'ਚ ਖਰਚ ਰਹੇ ਕਿ ਬਿਹਾਰ ਇਲੈਕਸ਼ਨ 'ਚ ਖਰਚ ਰਹੇ, ਕਿੱਥੇ ਖਰਚ ਰਹੇ, ਉਹਦੀ ਆਡਿਟ ਰਿਪੋਰਟ ਕਿੱਥੇ ਹੈ?
ਨੀਅਤ 'ਚ ਖੋਟ ਹੈ ਨਾ, ਫਿਰ ਮਨਸ਼ਾ ਠੀਕ ਨਹੀਂ ਹੈ ਤੁਹਾਡੀ। ਜਿਵੇਂ ਮੋਦੀ ਸਾਹਿਬ ਨੇ PM care fund ਬਣਾ ਲਿਆ ਸੀ, ਉਹਦੀ ਕੋਈ ਆਡਿਟ ਨਹੀਂ, ਉਵੇਂ ਉਹਦੀ ਰੀਸ ਇਹ ਕਰ ਰਹੇ ਹੈ। ਕੁਛ ਨਹੀਂ ਹੈ, ਸਭ ਲੁੱਟ ਦਾ ਤੰਤਰ ਹੈ। ਕੁਛ ਇਹਨਾਂ ਨੂੰ ਪੰਜਾਬੀਆਂ ਨਾਲ ਜਾਂ ਆਮ ਲੋਕਾਂ ਨਾਲ ਕੋਈ ਦਰਦ ਨਹੀਂ ਹੈ। ਹੜ੍ਹਾਂ 'ਚ ਮਰ ਗਏ, ਕਿਸੇ ਦੇ ਡੰਗਰ ਹੜ੍ਹ ਗਏ, ਕਿਸੇ ਦੇ ਜ਼ਮੀਨਾਂ ਹੜ੍ਹ ਗਈਆਂ, ਕੋਈ ਦਰਦ ਨਹੀਂ ਇਹਨਾਂ ਨੂੰ।
ਪਰ ਤੁਸੀਂ ਕਹਿੰਦੇ ਇਹਨਾਂ ਨੂੰ ਡੰਗਰਾਂ ਦਾ ਵੀ ਕੋਈ ਦਰਦ ਨਹੀਂ, ਬੱਕਰੀਆਂ ਦਾ ਵੀ ਅਨਾਉਂਸਮੈਂਟ ਹੋ ਗਈ ਹੈ, 4000 ਰੁਪਈਆ ਪ੍ਰਤੀ ਬੱਕਰੀ ਦਾ ਵੀ ਮੁਆਵਜ਼ਾ ਦੇਣਾ ਇਸ ਵਾਰੀ।
ਨਹੀਂ, ਇਹਨਾਂ ਦਾ ਪਤਾ ਕੀ ਹੈ, ਇਹਨਾਂ ਦਾ ਦਿੱਲੀ 'ਚ ਝੂਠ ਚੱਲ ਗਿਆ ਸਾਰੇ ਦੇਸ਼ 'ਚ। ਉਹ ਹੁਣ ਹਰੇਕ ਕਿਹੜਾ ਟਿਕਟ ਖਰਚ ਕਰਕੇ ਉੱਥੇ ਦਿੱਲੀ ਦੇ ਲੋਕਾਂ ਨੂੰ ਪੁੱਛਣ ਜਾਵੇ? ਜੋ ਉੱਥੇ ਬਕਵਾਸ ਕਰੀ ਜਾਂਦੇ, ਇੱਥੇ ਸਮਝੀ ਜਾਂਦੇ ਲੋਕ ਵੀ ਸੱਚ ਹੈ। ਪਰ ਹੁਣ ਜਦ ਪ੍ਰੈਕਟੀਕਲ ਕਰਕੇ ਦੇਖਿਆ, ਇਹ ਤਾਂ ਜਮਾਂ ਹੀ ਨਿਕੰਮੇ ਸੀਗੇ ਯਾਰ। ਜੇ ਮਾੜਾ ਮੋਟਾ ਉਹ ਲੁੱਟਦੇ ਸੀ, ਮਾੜਾ ਮੋਟਾ ਕੰਮ ਵੀ ਕਰਦੇ ਸੀ। ਇਹਨਾਂ ਦਾ ਤਾਂ ਲੁੱਟਣ ਪਰੇ ਬਣਾ ਲਿਆ ਸਭ ਕੁਝ, ਕੰਮ ਜ਼ੀਰੋ। ਇਸ ਕਰਕੇ ਯਾਰ ਸ਼ਬਦਾਂ ਨਾਲ, ਸਲੋਗਨ ਰੱਖਣ ਨਾਲ ਨਹੀਂ ਸਟੇਟਾਂ ਨੇ ਅੱਗੇ ਜਾਣਾ।
ਸਰਕਾਰਾਂ 'ਚ ਸਹਿਣ ਸ਼ਕਤੀ ਘਟ ਜਾਂਦੀ ਹੈ ਜਿਹੜੀ ਆਲੋਚਨਾ ਕਰਦਾ। ਤੁਸੀਂ ਵੀ ਹੁਣ ਖੁੱਲ੍ਹ ਕੇ ਆਲੋਚਨਾ ਕਰਦੇ ਹੋ ਪਏ, ਦੂਜੀ ਪਾਰਟੀ ਨੂੰ ਜੁਆਇਨ ਕਰਕੇ ਕਰ ਰਹੇ ਹੋ। ਤੁਹਾਨੂੰ ਨਹੀਂ ਲੱਗਦਾ ਸਿਆਸੀ ਪਰਚਿਆਂ ਦਾ ਡਰ ਜਿਹੜੇ ਕਿ ਪਏ ਆ ਪਿੱਛੇ ਬਹੁਤ ਲੋਕਾਂ ਤੇ?
ਬਿਲਕੁਲ ਲਾਧੂਕਾ ਜੀ, ਅਸਲ ਕਾਰਨ ਹੀ ਇਹ ਜਿਹੜੇ ਐਮਐਲਏ ਨਹੀਂ ਬੋਲਦੇ। ਐਮਐਲਏ ਨੂੰ ਇਹਨਾਂ ਨੇ ਸਾਲ ਕੁ ਨਾ ਪੂਰੀ ਛੂਟ ਦੇ ਕੇ ਰੱਖੀ, ਉਹਨਾਂ ਦੇ ਨਾਲ ਲਾਤੇ ਨੋਡਲ ਅਫਸਰ ਕੱਲੇ ਕੱਲੇ ਐਮਐਲਏ ਦੇ ਨਾਲ। ये अफसर आपके अफसरों और एमएलए के बीच की पुल का काम करेंगे, ਉਹ ਇਹ ਬੋਲ ਕੇ ਲਾਏ ਸੀ। ਪਰ ਉਹਨਾਂ ਨੂੰ ਟਾਸਕ ਪਤਾ ਕੀ ਦਿੱਤਾ ਸੀ ਵੀ ਐਮਐਲਏ ਜੋ ਕਰਦਾ ਅਫਸਰ ਤੋਂ ਪੁੱਛ ਕੇ, ਕਿਉਂਕਿ ਲੈਣਾ ਉਹਨਾਂ ਅਫਸਰ ਤੋਂ ਹੀ ਹੈ। ਅਫਸਰਾਂ ਨੂੰ ਰਿਪੋਰਟ ਕਰਨਾ ਸੀ ਉਹਨੂੰ ਨੋਡਲ ਅਫਸਰ ਨੂੰ ਵੀ ਤੇਰੀ ਜਿਹੜੀ ਟਰਾਂਸਫਰ ਪੋਸਟਿੰਗ ਹੈ ਇਹਦੇ ਹੱਥ 'ਚ ਹੈ, ਜੋ ਇਹ ਰਿਪੋਰਟ ਭੇਜੂਗਾ ਨੋਡਲ ਅਫਸਰ, ਉਹਦੇ ਅਕੋਰਡਿੰਗ ਤੇਰੀ ਟਰਾਂਸਫਰ ਪੋਸਟ, ਪ੍ਰਮੋਸ਼ਨ, ਹੋਰ ਪੋਸਟਿੰਗ ਜੋ ਵੀ ਹੋਣਾ ਇਹਨੇ ਕਰਵਾਉਣੀ ਹੈ। ਹੁਣ ਉਹਨਾਂ ਨੇ ਤਾਂ ਰਿਪੋਰਟ ਇਹਨੂੰ ਦੇਣੀ ਸੀ। ਐਮਐਲਏ ਨੇ ਮੇਰੇ ਤੇ ਇੰਨੇ ਮੰਗੇ, ਐਮਐਲਏ ਹਰੇਕ ਨੇ ਰਿਪੋਰਟਾਂ ਦੇ ਕੇ ਪੂਰਾ ਚਾਰਟ ਬਣਾ ਲਿਆ। ਦਿੱਲੀ ਬੁਲਾਈ ਗਏ, ਆਪਕੇ ਖਿਲਾਫ ਇਹ ਰਿਪੋਰਟ ਹੈ ਆਪ। ਉਹ ਵੀ ਕਹੂਗਾ ਵੀ ਹਾਂ ਬਾਕੀ ਭੈਣ ਜੀ ਇਹ ਤਾਂ ਸਹੀ ਹੈ, ਜਿਵੇਂ ਮੈਂ ਬੋਲਦਾ, ਰਿਕਾਰਡਿੰਗਾਂ ਤੱਕ ਆ ਗਈਆਂ ਨੂੰ। ਉਹਨਾਂ ਕਿਹਾ ਬੋਲੋ ਹੁਣ ਕਿਆ ਕਰਨਾ, ਹੱਥ ਜੋੜ ਕੇ ਖੜ ਗਏ। ਹੁਣ ਅਸਤੀਫਾ ਲਿਖ ਦਿਓ, ਜਿਵੇਂ ਔਨ ਰਿਕਾਰਡ ਕਿਹਾ ਨਾ ਉਹਨੇ Pathanmajra ਨੇ, ਮੈਂ ਅਸਤੀਫੇ ਲੈ ਕੇ ਰੱਖੇ ਹੋਏ, ਅਸਤੀਫਾ ਲੈ ਕੇ ਰੱਖੋ। ਹੁਣ ਉਹ ਜਿਹੜੇ ਦਾ ਅਸਤੀਫਾ ਹੀ ਪਹਿਲਾਂ ਲੈ ਕੇ ਰੱਖਿਆ ਹੈ, ਉਹ ਕਿਵੇਂ ਬੋਲੂਗਾ? ਇਹ ਐਡਾ ਬਿਲਕੁਲ ਉਹੀ ਕਾਰਨ ਹੋਇਆ।
ਇਸ ਕਰਕੇ ਵਿਧਾਇਕ ਜਿਹੜੇ ਬੋਲਦੇ ਨਹੀਂ, ਚੁੱਪ ਹੈ।
ਮਤਲਬ ਇਹਨਾਂ ਨੇ ਘੰਡੀ ਐਸੀ ਮਰੋੜ ਲਈ, ਜਿਵੇਂ ਮੋਦੀ ਸਾਹਿਬ ਤੋਂ ਸਿੱਖ ਗਏ ਵੀ ਜੇ ਵਿਰੋਧੀਆਂ ਨੂੰ ਚੁੱਪ ਕਰਾਉਣਾ, ਉਹਨਾਂ ਦੀ ਫਾਈਲ ਖੋਲ੍ਹ ਲਓ, ਨਾ ਉਹ ਤੇ ਕਾਰਵਾਈ ਕਰੋ। ਜਿੱਦਣ ਉਹ ਆਵਾਜ਼ ਜੀ ਚੱਕਿਆ, ਉਹਨੂੰ ਫਾਈਲ ਜੀ ਹਿਲਾ ਕੇ ਦਿਖਾ ਦਿਓ ਮਾੜੀ ਜੀ ਵੀ ਆਹ ਹੈ ਮੇਰੇ ਕੋਲ, ਉਹ ਜਦੇ ਸ਼ਾਂਤ ਹੋ ਕੇ ਬੈਠ ਜਾਂਦਾ। ਇਹ ਜਿਹੜਾ ਫਾਰਮੂਲਾ ਪੋਲਿਟਿਕਸ ਚ ਆ ਕੇ ਬੜਾ ਖਤਰਨਾਕ ਹੈ।
ਹੁਣ ਇਮਾਨਦਾਰ ਬੰਦੇ ਕਿੱਥੋਂ ਆਉਣਗੇ? ਹੁਣ ਜਿਹੜੇ ਇਮਾਨਦਾਰ ਆ, ਉਹ ਕਹਿੰਦੇ ਯਾਰ ਕਿਉਂ ਰਾਜਨੀਤੀ 'ਚ ਪੰਗਾ ਲੈਣਾ, ਅਸੀਂ ਘਰ ਦਾ ਕੰਮ ਕਰਦੇ ਹਾਂ ਵਿਹਲਾ, ਹਨਾ, ਕਿਉਂ ਬਦਨਾਮੀ ਕਰਾਉਣੀ। ਉਹ ਚੰਗਾ ਬੰਦਾ ਆਉਂਦਾ ਨਹੀਂ, ਮਾੜਿਆਂ ਦੀਆਂ ਫਾਈਲਾਂ ਖੁੱਲ ਜਾਂਦੀਆਂ। ਇਸ ਕਰਕੇ ਪਬਲਿਕ ਪਿਸ ਰਹੀ ਹੈ, ਟੈਕਸ ਦਾ ਪੈਸਾ ਥੋੜਾ ਐ ਚੱਟ ਹੋ ਰਿਹਾ, ਇਹ ਕਾਰਨ ਹੈ।
ਬਹੁਤ ਸ਼ੁਕਰੀਆ ਜੀ।
ਧੰਨਵਾਦ।
ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਇਕਬਾਲ ਸਿੰਘ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ ਆਖਰਕਾਰ ਸਰਕਾਰ ਦਾ ਕੰਮ ਕਰਨ ਦਾ ਤਰੀਕਾ ਕੀ ਹੈ ਔਰ ਮੁੜ ਵਸੇਬਾ ਕਰਨ ਲਈ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਉਸ ਦੇ ਵਿੱਚ ਕਮੀਆਂ ਕਿੱਥੇ ਨੇ, ਇਸ ਬਾਰੇ ਉਹਨਾਂ ਨੇ ਵਿਚਾਰ ਸਾਂਝੇ ਕੀਤੇ ਹੈ। ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ ਤੁਸੀਂ ਵੀ ਜ਼ਰੂਰ ਸਾਂਝੇ ਕਰਿਓ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.